ਇੱਕ ਉਹ ਸਮਾਂ ਵੀ ਸੀ ਜਦੋਂ ਇੱਥੇ ਘਰ ਦੇ ਵਿੱਚ ਇੱਕ ਵੀ ਜੀਅ ਨਹੀਂ ਸੀਗਾ। ਉਹ ਸਮਾਂ ਸਾਡੇ ਵਾਸਤੇ ਬਹੁਤ ਮਾੜਾ ਸਮਾਂ ਸੀ। ਹੁਣ ਉਹਦੀ ਟਰੈਕ ਸਹੀ ਆ, ਲੋਕ ਉਹਨੂੰ ਬਹੁਤ ਹੀ ਪਿਆਰ ਦਿੰਦੇ ਆ। ਪਹਿਲਾ ਸਮਾਂ ਜਿਹੜਾ ਹੰਢਾਇਆ ਉਹ ਵੀ ਬਹੁਤ ਹੀ ਮਾੜਾ ਸਮਾਂ ਸੀ। ਮਾਂ ਪਿਓ ਨੇ ਬਹੁਤ ਹੀ ਕੋਸ਼ਿਸ਼ਾਂ ਕਰ ਵੱਡੀਆਂ ਮੁਸੀਬਤਾਂ ਝੱਲ ਕੇ ਇੱਥੋਂ ਤੱਕ ਲਿਆਂਦਾ ਕੱਢਿਆ ਜੀ। ਜੇਲ੍ਹ ਦੇ ਵਿੱਚ ਬੈਠਾ ਗੁਰਪ੍ਰੀਤ ਸੇਖੋਂ, ਕੋਈ ਬਾਹਰ ਵਾਰਦਾਤ ਹੋ ਜਾਂਦੀ ਸੀ, ਉਹ ਲੋਕੀ ਕਹਿ ਦਿੰਦੇ ਸੀ ਜਾਂ ਪ੍ਰਸ਼ਾਸਨ ਕਹਿ ਦਿੰਦਾ ਸੀ ਗੁਰਪ੍ਰੀਤ ਸੇਖੋਂ ਦੇ ਗੈਂਗ ਇਹ ਸਾਰਾ, ਉਦੋਂ ਦੁੱਖ ਹੁੰਦਾ ਸੀ। ਅਸੀਂ ਬੱਚੇ ਨੂੰ ਇੰਨਾ ਪੜ੍ਹਾਇਆ ਲਿਖਾਇਆ ਅਤੇ ਇਹ ਬੱਚਾ ਹੁਣ ਸਾਡੇ ਦਾ ਗੈਂਗਸਟਰ ਦਾ ਖਿਤਾਬ ਜਿਹੜਾ ਦਿੱਤੀ ਜਾਂਦੇ ਆ, ਇਹ ਸਾਥੋਂ ਬਰਦਾਸ਼ਤ ਹੋਣਾ ਤਾਂ ਔਖਾ ਹੀ ਸੀ। ਬਹੁਤ ਹੌਸਲੇ ਬੁਲੰਦ ਹੋ ਗਏ ਹਨ, ਉਸ ਨਾਲ ਵੀ ਬੰਦਾ ਸਹੀ ਟਰੈਕ 'ਤੇ ਆ ਗਿਆ। ਹੁਣ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜਾ ਗੈਂਗਸਟਰ ਦਾ ਤੁਸੀਂ ਨਾਲ ਉਹਨੂੰ ਸ਼ਬਦ ਲਾਇਆ, ਉਸ ਨੂੰ ਹੁਣ ਹਟਾ ਦਿੱਤਾ ਜਾਵੇ।
Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪਜੋਤ ਸਿੰਘ। ਗੁਰਪ੍ਰੀਤ ਸੇਖੋਂ ਜੋ ਕਿ ਪੰਜਾਬ ਦੇ ਵਿੱਚ ਲਗਾਤਾਰ ਚਰਚਾ ਦਾ ਨਾਂ ਬਣਿਆ ਹੋਇਆ ਹੈ ਔਰ ਪਿਛਲੇ ਦਿਨੀ ਜਦੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਸਨੇ ਇਲੈਕਸ਼ਨ ਦੇ ਵਿੱਚ ਪੈਰ ਪਾਇਆ ਤੇ ਕੱਲ੍ਹ ਜਦੋਂ ਨਤੀਜਾ ਆਉਂਦਾ ਤਾਂ ਸਾਰੇ ਉਸ ਵੱਲ ਦੇਖ ਰਹੇ ਸੀ, ਕਿਉਂਕਿ ਗੁਰਪ੍ਰੀਤ ਸੇਖੋਂ ਦੇ ਘਰ ਦੋ ਟਿਕਟਾਂ, ਦੋਨੇ ਟਿਕਟਾਂ ਤੋਂ ਜਿੱਤ ਪ੍ਰਾਪਤ ਹੋਈ। ਉਹ ਦੂਜੇ ਪਾਸੇ ਧੜੇ ਦੇ 6 ਜਾਣੇ ਜਿਹੜੇ ਸੀ ਗੁਰਪ੍ਰੀਤ ਸੇਖੋਂ ਦੇ, ਉਹਨਾਂ ਨੂੰ ਵੀ ਜਿੱਤ ਪ੍ਰਾਪਤ ਹੋਈ ਹੈ। ਔਰ ਖਾਸ ਤੌਰ ਤੇ ਇਹ ਇੰਟਰਵਿਊ ਅੱਜ ਇਸ ਲਈ ਵੀ ਅਹਿਮ ਹੈ, ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਕੋਈ ਰਸਤੇ ਤੋਂ ਭਟਕ ਕੇ ਆਉਂਦਾ, ਪਰ ਬਾਅਦ ਦੇ ਵਿੱਚ ਜਦੋਂ ਮੁੰਡੇ ਆਪਣੇ ਘਰਾਂ ਦੇ ਵਿੱਚ ਆਉਂਦੇ ਨੇ, ਮੁੱਖ ਧਾਰਾ ਦੇ ਵਿੱਚ ਆਉਂਦੇ ਨੇ, ਤਾਂ ਪਰਿਵਾਰ ਤੇ ਉਹਨਾਂ ਦਾ ਕੀ ਅਸਰ ਹੁੰਦਾ, ਕਿਉਂਕਿ ਪਰਿਵਾਰ ਬਹੁਤ ਕੁਛ ਹੰਢਾਉਂਦਾ। ਬੱਚਾ ਤਾਂ ਜੋ ਕੁਛ ਕਰਦਾ, ਪਰ ਪਿੱਛੇ ਬੈਕਬੋਨ ਬਣ ਕੇ ਉਹਨਾਂ ਦਾ ਪਰਿਵਾਰ ਖੜ੍ਹਾ ਹੁੰਦਾ, ਮਾਪੇ ਖੜ੍ਹੇ ਹੁੰਦੇ ਨੇ। ਤਾਂ ਸਾਡੇ ਨਾਲ ਗੁਰਪ੍ਰੀਤ ਸੇਖੋਂ ਹੋਣਾ ਦੇ ਪਿਤਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨੇ ਵੀ ਬੜਾ ਕੁਝ ਝੱਲਿਆ ਹੈਗਾ ਔਰ ਅੱਜ ਖੁਸ਼ੀ ਦੇ ਪਲ ਜਦੋਂ ਘਰੇ ਆਏ ਨੇ ਤਾਂ ਇਹ ਕੀ ਮਹਿਸੂਸ ਕਰ ਰਹੇ ਨੇ। ਬਹੁਤ ਬਹੁਤ ਸਵਾਗਤ ਜੀ ਤੁਹਾਡਾ pro Punjab TV ਤੇ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ pro punjab ਦਾ ਤੇ ਜੀ ਆਇਆਂ ਨੂੰ।
ਜੀ। ਮੈਂ ਇੱਥੋਂ ਹੀ ਸ਼ੁਰੂ ਕਰਦਾ ਕਿ ਅੱਜ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ, ਗੁਰਪ੍ਰੀਤ ਸੇਖੋਂ ਦੇ ਪਿਤਾ, ਔਰ ਬਹੁਤ ਸਮਾਂ ਤੁਸੀਂ ਹੰਢਾਇਆ, ਪਰ ਅੱਜ ਖੁਸ਼ੀ ਦੇ ਪਲ ਨੇ।
ਅੱਜ ਪਹਿਲੀ ਗੱਲ ਤਾਂ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹੀ ਟਰੈਕ 'ਤੇ ਲਿਆਂਦਾ ਜੀ। ਬਾਕੀ ਜਿਹੜੇ ਭਰਾ ਜਿਹੜੀ ਗੁਰਪ੍ਰੀਤ ਦੀ ਟੀਮ ਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਵਰਕ ਕੀਤਾ। ਤਾਂ ਫੀਲ ਤਾਂ ਬਹੁਤ ਵਧੀਆ ਕਰ ਰਹੇ ਹਾਂ ਕਿਉਂਕਿ ਹੁਣ ਖੁਸ਼ੀ ਦੇ ਪਲ ਨੇ। ਅਸੀਂ 2 ਸੀਟਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ 'ਚ ਖੜ੍ਹੇ ਸੀ ਅਤੇ ਤਕਰੀਬਨ 9 ਸੀਟਾਂ ਜਿਹੜੀਆਂ ਸੀਗੀਆਂ ਸਾਡੀਆਂ ਬਲਾਕ ਸੰਮਤੀ ਦੀਆਂ ਅਸੀਂ ਸਾਰੇ ਦੀਆਂ ਸਾਰੀਆਂ ਸੀਟਾਂ ਜਿੱਤ ਚੁੱਕੇ ਹਾਂ। ਇਸ ਲਈ ਬਹੁਤ ਵਧੀਆ ਮਹਿਸੂਸ ਹੋ ਰਿਹਾ, ਬੜੇ ਖੁਸ਼ੀ ਦੇ ਪਲ ਹਨ।
ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ ਜਵਾਕ ਕੁਛ ਮਰਜ਼ੀ ਕਰੇ, ਪਰ ਅਸਲ ਜੋ ਪਿੱਛੇ ਦੇਖ ਰਿਹਾ ਹੁੰਦਾ ਜਾਂ ਜੋ ਉਸ ਦਾ ਅਸਰ ਹੰਢਾ ਰਿਹਾ ਹੁੰਦਾ, ਉਹ ਉਸਦੇ ਮਾਪੇ ਹੁੰਦੇ ਨੇ ਜਾਂ ਉਸਦਾ ਪਿਤਾ ਜਾਂ ਉਸਦੀ ਮਾਂ ਹੁੰਦੀ ਹੈ। ਤੁਸੀਂ ਬਹੁਤ ਸਮਾਂ ਪਹਿਲਾਂ ਵੀ ਹੰਢਾਇਆ ਅਤੇ ਤੁਸੀਂ ਅੱਜ ਵੀ ਬੈਠੇ ਹੋ, ਅੱਜ ਵੀ ਤੁਸੀਂ ਉਸ ਸਮੇਂ ਨੂੰ ਦੇਖ ਰਹੇ ਹੋਗੇ। ਇਹ ਸਾਰਾ ਕੁਝ ਤੁਸੀਂ ਕਿਵੇਂ ਦੇਖਦੇ ਹੋਗੇ?
ਦੇਖੋ ਜੀ, ਪਹਿਲਾ ਸਮਾਂ ਜਿਹੜਾ ਹੰਢਾਇਆ ਉਹ ਵੀ ਬਹੁਤ ਹੀ ਮਾੜਾ ਸਮਾਂ ਸੀ, ਕਿਉਂਕਿ ਮੇਰਾ ਬੇਟਾ ਪਹਿਲਾਂ ਤੋਂ ਹੀ ਕਨਵੈਂਟ ਸਕੂਲਾਂ 'ਚ ਪੜ੍ਹਿਆ ਹੋਇਆ ਅਤੇ ਉਹ ਇਹੋ ਜਿਹਾ ਬੱਚਾ ਨਹੀਂ ਸੀ ਕਿ ਉਹ ਇਸ ਲਾਈਨ 'ਚ ਜਾਂਦਾ।
ਹੂੰ
ਜਦੋਂ 2012 ਦਾ ਇਲੈਕਸ਼ਨ ਹੋਇਆ, ਉਸ ਦੀ ਰਾਜਨੀਤੀ ਦੇ ਵੱਲੋਂ ਇਹ ਨੌਜਵਾਨ ਵਿੱਚ ਦਲਦਲ ਦੇ ਧੱਕਿਆ ਗਿਆ, ਜਿਸ ਨੂੰ ਅਸੀਂ ਮਾਂ ਪਿਓ ਨੇ ਬਹੁਤ ਹੀ ਕੋਸ਼ਿਸ਼ਾਂ ਕਰਕੇ, ਬਹੁਤ ਹੀ ਵੱਡੀਆਂ ਮੁਸੀਬਤਾਂ ਝੱਲ ਕੇ ਇੱਥੋਂ ਤੱਕ ਲਿਆਂਦਾ, ਕੱਢਿਆ ਜੀ।
ਹੂੰ
ਅਤੇ ਇੱਥੋਂ ਤੱਕ ਕਿ ਵੀ ਪੰਜਾਬ ਪੁਲਿਸ ਦਾ, ਪ੍ਰਸ਼ਾਸਨ ਦਾ ਬਹੁਤ ਹੀ ਧੰਨਵਾਦ ਆ, ਜਿਨ੍ਹਾਂ ਨੇ ਉਹਦੀ ਸਹੀ ਪਛਾਣ ਕੀਤੀ ਕਿ ਇਹ ਆਦਮੀ ਇਹੋ ਜਿਹਾ ਨਹੀਂ ਹੈ, ਇਸ ਨੂੰ ਥੋੜ੍ਹੀ ਰਿਲੀਫ ਦਿੱਤੀ ਜਾਵੇ।
ਹੂੰ ਉਹ ਸਮਾਂ ਅੱਜ ਯਾਦ ਕਰ ਰਹੇ ਹੋਗੇ, ਜੋੜ ਤੋੜ ਕਰਦੇ ਹੋਗੇ ਕਿ ਕਿਸੇ ਦਿਨ ਜੋ ਤੁਸੀਂ ਇੱਥੇ ਘਰੇ ਇਕੱਲੇ ਬੈਠੇ ਹੁੰਦੇ ਸੀ ਅਤੇ ਅੱਜ ਘਰ ਦੇ ਵਿੱਚ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ।
ਹਾਂਜੀ, ਉਹ ਸਮਾਂ ਇੱਕ ਉਹ ਸਮਾਂ ਵੀ ਸੀ ਜਦੋਂ ਇੱਥੇ ਘਰ ਦੇ ਵਿੱਚ ਇੱਕ ਵੀ ਜੀਅ ਨਹੀਂ ਸੀਗਾ। ਉਹ ਸਮਾਂ ਸਾਡੇ ਵਾਸਤੇ ਬਹੁਤ ਮਾੜਾ ਸਮਾਂ ਸੀ। ਤੋ ਦੂਸਰੀ ਗੱਲ ਆ ਕਿ ਪੁਲਿਸ ਵੀ ਨਹੀਂ ਟਿਕਣ ਦਿੰਦੀ ਸੀ। ਪੁਲਿਸ ਵੀ ਆਪਣੇ ਥਾਂ ਸੱਚ ਹੀ ਸੀ, ਕਿਉਂਕਿ ਜਦੋਂ ਉਹਦੇ 'ਤੇ ਪਰਚੇ ਪੈਂਦੇ ਸੀ ਅਤੇ ਉਹਨੇ ਪੁਲਿਸ ਨੇ ਰੇਡ ਕਰਦੀ ਸੀ ਅਤੇ ਅਸੀਂ ਤਕਰੀਬਨ ਆਸਾ ਪਾਸਾ ਕਰਨਾ ਪੈਂਦਾ ਸੀ। ਪਰ ਹੁਣ ਜਿਹੜੀ ਗੱਲ ਆ, ਹੁਣ ਉਹਦੀ ਟਰੈਕ ਸਹੀ ਆ, ਲੋਕ ਉਹਨੂੰ ਬਹੁਤ ਹੀ ਪਿਆਰ ਦਿੰਦੇ ਆ, ਕਿਉਂਕਿ ਉਹਨੇ ਬਾਹਰ ਨਿਕਲ ਕੇ ਥੋੜ੍ਹੇ ਹੀ ਸਮੇਂ ਦੇ ਵਿੱਚ ਬਹੁਤ ਹੀ ਵੱਡੇ ਵੱਡੇ ਕੰਮ ਕੀਤੇ ਆ।
ਹੂੰ
ਉਹਨਾਂ ਨੇ ਲੋਕ ਭਲਾਈ ਦੇ ਕੰਮ ਕੀਤੇ। ਪਹਿਲੀ ਗੱਲ, ਗੁਰਦੁਆਰਾ ਜਾਮਨੀ ਸਾਹਿਬ ਨੂੰ ਜਾਂਦੀ ਸੜਕ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਪਿਆਰ ਨਾਲ ਬਣਵਾਈ। ਦੂਸਰੀ ਗੱਲ ਆ ਵੀ ਜਿਹੜਾ ਲੋੜਵੰਦ ਧੀਆਂ ਸੀ, ਪਰ ਗਰੀਬ ਪਰਿਵਾਰ, ਉਹਨਾਂ ਦੇ 22 ਲੜਕੀਆਂ ਦੀਆਂ ਮੈਰਿਜਾਂ ਕੀਤੀਆਂ ਔਰ ਹਰ ਵਕਤ ਅਗਾਂਹ ਤੋਂ ਵੀ ਅੱਗੇ ਤੋਂ ਕੋਸ਼ਿਸ਼ ਕਰਾਂਗੇ, ਅਸੀਂ ਕਰਦੇ ਰਵਾਂਗੇ। ਤੀਸਰਾ ਜਿਹੜਾ ਗੁਰਪ੍ਰੀਤ ਸੇਖੋਂ ਆ, ਉਹਦੇ ਕੋਲ ਇੱਥੇ ਘਰੇ ਇੰਨੇ ਕੁ ਫੈਸਲੇ ਧੀਆਂ ਜਿਹੜੇ ਘਰੋਂ ਉਹਨਾਂ ਦੇ ਵਸੇਬਾ ਨਹੀਂ ਹੁੰਦਾ ਜਾਂ ਲੜਾਈ ਝਗੜੇ ਹੋ ਜਾਂਦੇ ਹਨ, ਉਹਨਾਂ ਨੂੰ ਵਸਾਉਣ ਕਰਕੇ ਜਿਹੜੇ ਕੇਸ ਆਉਂਦੇ ਹਨ, ਤਕਰੀਬਨ ਤਕਰੀਬਨ ਹਰ ਰੋਜ਼ 2-4 ਕੇਸ ਇਹੋ ਜਿਹੇ ਵੀ ਨਿਪਟਾਏ ਜਾਂਦੇ ਹਨ, ਜਿਹੜੇ ਰਾਜੀਨਾਮਾ ਕਰਾ ਕੇ ਦੋਨਾਂ ਜੀਆਂ ਦੀ ਸੁਲ੍ਹਾ ਸਫਾਈ ਕਰਾ ਕੇ ਉਹਨਾਂ ਨੂੰ ਤੋਰਦੇ ਹਾਂ। ਔਰ
ਅੱਜ ਆਉਂਦੇ ਨੇ ਘਰੇ ਲੋਕ ਆਪਦੀ ਦਿੱਕਤਾਂ ਲੈ ਕੇ?
ਹਾਂਜੀ।
ਅੱਜ ਦਿੱਕਤਾਂ ਲੈ ਕੇ, ਮੁਸ਼ਕਲਾਂ ਲੈ ਕੇ ਲੋਕ ਆਉਂਦੇ ਨੇ ਗੁਰਪ੍ਰੀਤ ਸੇਖੋਂ ਕੋਲ ਕਿ ਸਾਡੇ?
ਹਾਂਜੀ, ਲੋਕੀ ਇਹੋ ਜਿਹੀਆਂ ਦਿੱਕਤਾਂ ਲੈ ਕੇ। ਬਾਕੀ ਜੇ ਕੋਈ ਲੈਣ ਦੇਣ ਦਾ ਕਿਸੇ ਦਾ ਰੌਲਾ ਹੁੰਦਾ, ਉਹ ਵੀ ਦਿੱਕਤਾਂ ਆਪਦੀਆਂ ਲੈ ਕੇ ਆਉਂਦੇ ਆ। ਇੱਥੇ ਫੈਸਲੇ ਤਕਰੀਬਨ ਤਕਰੀਬਨ ਹਰ ਫੈਸਲੇ ਨੂੰ ਬੜੇ ਬੜੇ ਵਧੀਆ ਢੰਗ ਨਾਲ ਦੋਨਾਂ ਧਿਰਾਂ ਨੂੰ ਸਹਿਮਤ ਕਰਕੇ ਸੁਚੱਜੇ ਢੰਗ ਨਾਲ ਉਹਨੂੰ ਤੋਰਿਆ ਜਾਂਦਾ, ਖੁਸ਼ੀ ਤੋਰਿਆ ਜਾਂਦਾ ਔਰ ਉਹਨਾਂ ਨੂੰ ਆਇਆਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ, ਚਾਹ ਪਾਣੀ ਵੀ ਪਿਆ ਕੇ ਅਸੀਂ ਭੇਜਦੇ ਹਾਂ।
ਇਹ ਗੱਲ ਮੈਨੂੰ ਦੱਸੋ, ਇੱਕ ਤਾਂ ਜਦੋਂ ਗੁਰਪ੍ਰੀਤ ਸੇਖੋਂ ਬਾਹਰ ਆਉਂਦਾ ਜੇਲ੍ਹ ਤੋਂ, ਰਿਹਾਈ ਹੁੰਦੀ ਹੈ ਨਵੰਬਰ ਦੇ ਮਹੀਨੇ 'ਚ, ਔਰ ਉਸ ਤੋਂ ਬਾਅਦ ਉਸਦਾ ਜਿਹੜਾ ਇਹ ਸਾਰਾ ਰਾਜਨੀਤੀ ਵੱਲ ਝੁਕਾਅ, ਜਿਹੜਾ ਸਾਰਾ ਲੋਕ ਸੇਵਾ ਵੱਲ ਝੁਕਾਅ, ਇਹ ਤੁਸੀਂ ਘਰੇ ਬੈਠ ਕੇ ਕੋਈ ਸਲਾਹ ਕੀਤੀ ਕਿ ਹੁਣ ਭਾਈ ਆਪਾਂ ਇਹ ਕੰਮ ਕਰਨਾ ਜਾਂ ਇੱਧਰ ਜਾਣਾ, ਜਾਂ ਉਹਦਾ ਆਪਦਾ ਹੀ ਮਨ ਸੀ ਗੁਰਪ੍ਰੀਤ ਦਾ, ਜਾਂ ਤੁਸੀਂ ਉਸ ਨੂੰ ਦੱਸਿਆ, ਕੋਈ ਸਿਖਾਇਆ ਕਿ ਨਹੀਂ ਐਂ ਕਰ ਪੁੱਤ, ਹੁਣ ਇਹ ਕੁਛ ਕਰਨਾ ਆਪਾਂ?
ਨਹੀਂ ਜੀ, ਨਹੀਂ ਜੀ, ਨਾ ਅਸੀਂ ਪਹਿਲਾਂ ਹੀ ਕੁਛ ਉਹਨੂੰ ਸਿਖਾਇਆ ਸੀ, ਨਾ ਹੀ ਹੁਣ ਕੋਈ ਜਦੋਂ ਆਇਆ ਬਾਹਰ ਉਸ ਨੂੰ ਸਿਖਾਇਆ ਗਿਆ ਵੀ ਤੂੰ ਇਸ ਤਰ੍ਹਾਂ ਕਰ ਜਾਂ ਰਾਜਨੀਤੀ ਵੱਲ ਚਲਾ ਜਾ। ਇਹ ਗੁਰੂ ਸਾਹਿਬ ਦੀ ਕਿਰਪਾ ਸਮਝ ਲਓ, ਜਾਂ ਗੁਰੂ ਸਾਹਿਬ ਨੇ ਦਿਨ ਬਦਲਨੇ ਹੋਣ, ਜਿੰਨਾ ਸਮਾਂ ਬੰਦੇ ਦੀ ਕਿਸਮਤ ਵਿੱਚ ਮਾੜਾ ਲਿਖਿਆ ਹੁੰਦਾ, ਉਹ ਮਾੜਾ ਸਮਾਂ ਬੰਦੇ ਨੇ ਕੱਢਣਾ ਹੁੰਦਾ, ਭਲਾ ਕਿਸ ਤਰੀਕੇ ਨਾਲ ਕੱਢੇ।
ਹੂੰ ਹੂੰ ਹੂੰ
ਹੁਣ ਚੰਗਾ ਸਮਾਂ ਸੀ, ਉਸਦੀ ਆਪਦੀ ਸੋਚ, ਆਪਦੀ ਸਮਝ, ਬਹੁਤ ਹੀ ਇੰਟੈਲੀਜੈਂਟ ਬੱਚਾ ਹੈ। ਇੰਨਾ ਵੀ ਅਸੀਂ ਉਹਨੂੰ ਸਿਖਾਉਣ ਦੀ ਲੋੜ ਨਹੀਂ ਹੈਗੀ ਵੀ ਅਸੀਂ ਉਹਨੂੰ ਅਕਲ ਦੇ ਸਕੀਏ।
ਹੂੰ
ਉਹ ਸਗੋਂ ਸਾਡੇ ਨਾਲੋਂ, ਮੇਰੇ ਨਾਲੋਂ ਵੀ ਬਹੁਤ ਹੀ ਸਿਆਣਾ।
ਹੂੰ ਤੁਸੀਂ ਮਾੜੇ ਸਮੇਂ ਦੀ ਗੱਲ ਕੀਤੀ ਹੈ, ਕਿੰਨਾ ਕੁ ਮਾੜਾ ਸਮਾਂ ਹੰਢਾਇਆ, ਉਹ ਦਿਨਾਂ ਦੇ ਬਾਰੇ ਸਾਨੂੰ ਅੱਜ ਮਾੜਾ ਮੋਟਾ ਤੁਸੀਂ ਖੁੱਲ੍ਹ ਕੇ ਦੱਸ ਸਕੋ।
ਮਾੜਾ ਸਮਾਂ ਜੀ ਤੁਹਾਡੇ ਸਾਹਮਣੇ, ਦੁਨੀਆ ਨੂੰ ਸਭ ਹੀ ਪਤਾ ਵੀ ਮਾੜਾ ਸਮਾਂ ਜਦੋਂ ਵੀ ਕੋਈ ਕੇਸ ਹੁੰਦਾ ਸੀ ਉਦੋਂ ਗੁਰਪ੍ਰੀਤ ਸੇਖੋਂ ਦਾ ਨਾਂ ਆ ਜਾਂਦਾ ਸੀ।
ਹੂੰ
ਕੋਈ ਵੀ ਬੰਦਾ ਮੰਨ ਲਓ ਜੇਲ੍ਹ ਦੇ ਵਿੱਚ ਬੈਠਾ ਗੁਰਪ੍ਰੀਤ ਸੇਖੋਂ, ਕੋਈ ਬਾਹਰ ਵਾਰਦਾਤ ਹੋ ਜਾਂਦੀ ਸੀ ਤਾਂ ਉਹ ਲੋਕੀ ਕਹਿ ਦਿੰਦੇ ਸੀ ਜਾਂ ਪ੍ਰਸ਼ਾਸਨ ਕਹਿ ਦਿੰਦਾ ਸੀ ਗੁਰਪ੍ਰੀਤ ਸੇਖੋਂ ਦੇ ਗੈਂਗ ਇਹ ਫਲਾਨੇ ਬੰਦੇ ਆ, ਉਹ ਗੈਂਗਸਟਰ ਆ। ਉਦੋਂ ਦੁੱਖ ਹੁੰਦਾ ਸੀ ਵੀ ਇਹ ਅਸੀਂ ਬੱਚੇ ਨੂੰ ਇੰਨਾ ਪੜ੍ਹਾਇਆ ਲਿਖਾਇਆ ਅਤੇ ਇਹ ਬੱਚਾ ਹੁਣ ਸਾਡੇ ਦਾ ਗੈਂਗਸਟਰ ਦਾ ਖਿਤਾਬ ਜਿਹੜਾ ਦਿੱਤੀ ਜਾਂਦੇ ਆ, ਇਹ ਸਾਥੋਂ ਬਰਦਾਸ਼ਤ ਹੋਣਾ ਤਾਂ ਔਖਾ ਹੀ ਸੀ।
ਹੂੰ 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 ਅੱਜ ਤੁਸੀਂ ਮਹਿਸੂਸ ਕਰਦੇ ਹੋ ਕਿ ਪਾਸਟ ਦੇ ਵਿੱਚ ਜੋ ਕੁਛ ਵੀ ਹੋਇਆ ਉਹ ਹੋਇਆ, ਪਰ ਅੱਜ ਗੁਰਪ੍ਰੀਤ ਸੇਖੋਂ ਨੂੰ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਜਿਤਾਇਆ ਔਰ ਵੋਟਾਂ ਪਾ ਕੇ ਜਿਤਾਇਆ ਹੈਗਾ। ਇੱਕ ਤਾਂ ਹੁੰਦਾ ਕੋਈ ਚਾਰ ਜਣਿਆਂ ਨੇ ਖੜ੍ਹਾ ਕਰਤਾ, ਉਮੀਦਵਾਰ ਜਿੱਤ ਗਿਆ, ਪਰ ਵੋਟਾਂ ਪਈਆਂ ਬਕਾਇਦਾ, ਉਹਦੇ ਵਿੱਚ ਜਿੱਤ ਹੋਈ ਹੈਗੀ। ਅੱਜ ਤੁਸੀਂ ਫੀਲ ਕਰਦੇ ਹੋ ਕਿ ਜੋ ਕੁਛ ਵੀ ਹੋਇਆ, ਕਈ ਵਾਰ ਕੁਛ ਚੀਜ਼ਾਂ ਹੁੰਦੀਆਂ ਨੇ ਕਿ ਉਹ ਲਿਖੀਆਂ ਹੁੰਦੀਆਂ ਕਿ ਇਹ ਹੋਣੀਆਂ ਹੀ ਨੇ?
ਅੱਜ ਤਾਂ ਅਸੀਂ ਮਹਿਸੂਸ ਕੀ ਕਰਨਾ, ਅਸੀਂ ਹੈਰਾਨ ਹਾਂ ਇਸ ਗੱਲ 'ਤੇ ਕਿ ਲੋਕਾਂ ਦਾ ਪਿਆਰ ਦੇਖ ਕੇ, ਲੋਕਾਂ ਦਾ ਉਤਸ਼ਾਹ ਦੇਖ ਕੇ ਵੀ ਇੰਨਾ ਪਿਆਰ ਦੇ ਰਹੇ ਨੇ ਲੋਕ, ਉਹਨਾਂ ਨੂੰ ਗੁਰਪ੍ਰੀਤ ਸੇਖੋਂ ਨਾਲ ਇੰਨੀ ਹਮਦਰਦੀ ਆ ਕਿ ਨਿੱਕਾ ਬੱਚਾ ਵੀ ਜਿਹੜਾ ਉਹ ਵੀ ਉਹਨੂੰ ਉਹਦੀ ਫੋਟੋ ਦੇਖ ਕੇ ਮਾਮੂ ਮਾਮੂ ਕਰ ਕਰ ਉੱਠਦਾ।
ਹੂੰ ਹੂੰ
ਅਤੇ ਜਦੋਂ ਵੀ ਕੋਈ ਮਤਲਬ ਆਉਂਦਾ, ਜਦੋਂ ਜਦੋਂ ਜਿੱਥੇ ਵੀ ਗੁਰਪ੍ਰੀਤ ਸੇਖੋਂ ਜਾਂਦਾ, ਉੱਥੋਂ ਤਕਰੀਬਨ ਤਕਰੀਬਨ ਸੈਲਫੀਆਂ ਲੈਣ ਵਾਲਿਆਂ ਦਾ ਜਾਂ ਫੋਟੋ ਕਰਾਉਣ ਵਾਲਿਆਂ ਦਾ ਤਾਂਤਾ ਲੱਗਾ ਰਹਿੰਦਾ।
ਹੂੰ ਹੂੰ
ਉੱਥੇ ਹਰ ਵਕਤ ਲਾਈਨ ਲੱਗੀ ਰਹਿੰਦੀ ਹੈ ਵੀ ਫੋਟੋ ਕਰਾਉਣੀ ਅਸੀਂ।
ਹੂੰ ਹੂੰ। ਅੱਛਾ, ਮਹਾਂਦਰੇ ਦੇ ਵਿੱਚ ਕਿਵੇਂ ਚੇਂਜ ਆਇਆ ਗੁਰਪ੍ਰੀਤ ਸੇਖੋਂ ਦੇ, ਇਹ ਸਾਨੂੰ ਜ਼ਰੂਰ ਦੱਸੋ। ਅੱਜ ਅਸੀਂ ਦੇਖਦੇ ਹਾਂ ਦਾੜ੍ਹੀ ਵੀ ਖੁੱਲ੍ਹੀ ਹੈ ਔਰ ਪੱਗ ਸਿਰ 'ਤੇ ਸਜਾਈ ਹੋਈ ਹੈ। ਕਿਤੇ ਉਹ ਸਮਾਂ ਸੀ ਜਦੋਂ ਵਾਲ ਕੱਟੇ ਹੁੰਦੇ ਸੀ। ਇਹ ਸਾਰੀਆਂ ਚੀਜ਼ਾਂ ਇਹ ਪਰਿਵਾਰ ਦੇ ਵਿੱਚ ਬੈਠ ਕੇ ਡਿਸਾਈਡ ਹੋਇਆ ਕਿ ਭਾਈ ਹੁਣ ਉਮਰ ਜਾਂ ਉਮਰ ਕਹਿ ਲਓ ਜਾਂ ਵੈਸੇ ਕਿ ਹੁਣ ਠੀਕ ਹੈ ਪੱਗ ਬੰਨ੍ਹਿਆ ਕਰ, ਜਾਂ ਕੁਝ, ਜਾਂ ਆਪਦੇ ਮਨੋਂ?
ਨਹੀਂ ਜੀ, ਇਹ ਉਹਦੀ ਆਪਦੀ ਇੱਛਾ। ਗੁਰੂ ਸਾਹਿਬ ਨੂੰ ਬਹੁਤ ਹੀ, ਉਹ ਮੇਰੇ ਨਾਲੋਂ ਵੀ ਜ਼ਿਆਦਾ ਗੁਰੂ ਸਾਹਿਬ ਨੂੰ ਮੰਨਦਾ। ਪੰਜ ਬਾਣੀਆਂ ਕੰਠ ਨੇ ਉਹਨੂੰ ਪੂਰੀਆਂ, ਜਿਹੜਾ ਜ਼ਬਾਨੀ ਪਾਠ ਕਰਦਾ।
ਹੂੰ
ਬਾਕੀ ਉਹ ਉਸਦੀ ਇੱਛਾ ਅਨੁਸਾਰ ਉਹਨੇ ਆਪ ਹੀ ਪਹਿਲਾਂ ਵਾਲ ਕਟਾਏ ਹੋਏ ਸੀ, ਹੁਣ ਵਾਲ ਰੱਖੇ ਆ। ਕੋਈ ਉਹਨੂੰ ਕਿਸੇ ਨੇ ਪ੍ਰੇਰਿਤ ਨਹੀਂ ਕੀਤਾ ਵੀ ਤੂੰ ਵਾਲ ਰੱਖ ਲਾ ਜਾਂ ਨਾ ਰੱਖ ਲਾ।
ਹੂੰ
ਉਹ ਉਹਦੀ ਆਪਦਾ ਡਿਸੀਜਨ ਸੀਗਾ ਜੀ, ਜੋ ਉਹਨੇ ਮਤਲਬ ਕੀਤਾ।
ਹੂੰ ਹੂੰ। ਜਦੋਂ ਪਹਿਲੀ ਵਾਰ ਤੁਸੀਂ ਉਸ ਨੂੰ ਪੱਗ ਬੰਨ੍ਹ ਕੇ ਪੱਗ ਦੇ ਵਿੱਚ ਦੇਖਿਆ, ਉਦੋਂ ਕੀ ਗੱਲ ਕਹੀ ਤੁਸੀਂ? ਕਿਉਂਕਿ ਬਾਕੀ ਸਮਾਂ ਤੁਸੀਂ ਉਹ ਸੀਗੇ ਬਿਨਾਂ ਪੱਗ ਤੋਂ ਹੀ ਦੇਖਿਆ ਸੀ ਉਸਨੂੰ।
ਨਹੀਂ, ਪੱਗ ਨਾਲ ਉਸ ਦਾ ਬਹੁਤ ਹੀ ਵਧੀਆ ਅਤੇ ਸੁੰਦਰ ਲੱਗ ਰਿਹਾ, ਕਿਉਂਕਿ ਪਗੜੀ ਆਪਣੀ ਸਿੱਖਾਂ ਦੀ ਚੱਲ ਸ਼ਾਨ ਹੈ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੱਗ ਤਾਂ ਅਸੀਂ ਉਹਨੂੰ ਕਿਹਾ ਨਹੀਂ, ਲੇਕਿਨ ਜੱਚਦੀ ਵੀ ਬਹੁਤ ਹੈ।
ਹੂੰ ਹੂੰ ਹੂੰ
ਮਤਲਬ ਜਿਹੜਾ ਕੋਈ ਲਾਈਕ ਕਰਦਾ ਪੱਗ ਨਾਲ ਬਹੁਤ ਹੀ ਵਧੀਆ ਸਤਿਕਾਰ ਮਿਲਦਾ ਆਪਾਂ ਨੂੰ।
ਹੂੰ ਹੂੰ
ਬਾਕੀ ਚਲੋ ਉਹ ਉਹਨਾਂ ਦੀ ਆਪਦੀ ਮਰਜ਼ੀ ਹੈ।
ਹੂੰ। ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਸਿਸਟਮ ਦਾ ਹਿੱਸਾ ਹੋਣਾ, ਸਿਸਟਮ ਦੇ ਵਿੱਚ ਐਂਟਰ ਹੋਣਾ ਬਹੁਤ ਜ਼ਰੂਰੀ ਹੁੰਦਾ ਹੈਗਾ, ਖਾਸ ਤੌਰ 'ਤੇ ਜਦੋਂ ਕੋਈ ਮੁੱਖ ਧਾਰਾ ਦੇ ਵਿੱਚ ਆਉਂਦਾ, ਮੇਨ ਸਟਰੀਮ ਦੇ ਵਿੱਚ ਆਉਂਦਾ ਹੈਗਾ। ਅਤੇ ਅੱਜ ਜਦੋਂ ਉਹ ਸਿਸਟਮ ਦਾ ਪਾਰਟ ਬਣ ਗਿਆ, ਇਲੈਕਸ਼ਨ ਜਿੱਤ ਚੁੱਕਿਆ ਹੈਗਾ, ਤਾਂ ਇਹਦੇ ਨਾਲ ਥੋੜ੍ਹਾ ਜਿਹਾ ਤੁਹਾਨੂੰ ਹੌਸਲਾ ਵਧਿਆ ਹੋਊਗਾ ਬਾਕੀ ਚੀਜ਼ਾਂ ਨਾਲੋਂ।
ਹੌਸਲਾ ਤਾਂ ਦੇਖੋ ਜੀ, ਜਿਹੜਾ ਬੰਦਾ ਹੁਣ ਇਲੈਕਸ਼ਨ ਖੜ੍ਹਾ ਹੋ ਕੇ ਜਿੱਤਿਆ ਵੀ ਤਕਰੀਬਨ ਸਾਰੀਆਂ ਦੀਆਂ ਸਾਰੀਆਂ ਸੀਟਾਂ, ਹੌਸਲਾ ਤਾਂ ਬਹੁਤ, ਹੌਸਲੇ ਬੁਲੰਦ ਹੋ ਗਏ ਹਨ।
ਹੂੰ
ਉਸ ਨਾਲ ਵੀ ਬੰਦਾ ਸਹੀ ਟਰੈਕ 'ਤੇ ਆ ਗਿਆ। ਕੋਈ ਹੁਣ ਇਹ ਨਹੀਂ ਜਿਹੜਾ ਗੈਂਗਸਟਰ ਦਾ ਸ਼ਬਦ ਸੀ, ਹੁਣ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜਾ ਗੈਂਗਸਟਰ ਦਾ ਤੁਸੀਂ ਨਾਲ ਉਹਨੂੰ ਸ਼ਬਦ ਲਾਇਆ ਜਾਂ ਕਿਸੇ ਨੇ ਵੀ ਪ੍ਰਸ਼ਾਸਨ ਨੇ ਲਾਇਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਸ ਨੂੰ ਹੁਣ ਹਟਾ ਦਿੱਤਾ ਜਾਵੇ, ਕਿਉਂਕਿ ਉਹ ਜਦੋਂ ਤੋਂ ਆਇਆ ਉਦੋਂ ਤੋਂ ਹੀ ਸਮਾਜ ਸੇਵੀ ਦੇ ਕੰਮ ਕਰ ਰਿਹਾ। ਕੋਈ ਵੀ ਉਹਨੇ ਮਾੜਾ ਕੰਮ ਨਹੀਂ ਕੀਤਾ।
ਹੂੰ
ਪਹਿਲਾਂ ਵੀ ਮਾੜਾ ਕੰਮ ਹੋਏ ਤਾਂ ਥੋੜ੍ਹੇ ਆ, ਪਰ ਉਸ ਨੇ ਜਿਵੇਂ ਕੋਈ ਉਹਨਾਂ ਦੀ ਸੁਸਾਇਟੀ ਉਹੋ ਜਿਹੀ ਹੋ ਗਈ, ਉਹਦੇ ਕਰਕੇ ਚਲੋ ਹੋ ਗਏ ਜੋ ਉਹ ਮੈਂ ਉਹਨਾਂ ਨੂੰ ਨਹੀਂ ਦੁਹਰਾਉਂਦਾ।
ਹੂੰ
ਅਤੇ ਹੁਣ ਤਾਂ ਉਹ ਬਿਲਕੁਲ ਸਹੀ ਆਪਦੇ ਟਰੈਕ 'ਤੇ ਕੰਮ ਕਰ ਰਿਹਾ।
ਹੂੰ। ਲਾਸਟ ਸਵਾਲ ਹੈ, ਅੱਜ ਅਸੀਂ ਦੇਖ ਰਹੇ ਸੀ ਲਗਾਤਾਰ ਲੋਕ ਆ ਰਹੇ ਨੇ ਸਵੇਰ ਤੋਂ ਗੁਰਪ੍ਰੀਤ ਸੇਖੋਂ ਨੂੰ ਮਿਲਣ ਦੇ ਲਈ, ਕੋਈ ਹਾਰ ਪਾ ਰਿਹਾ, ਕੋਈ ਲੱਡੂਆਂ ਨਾਲ ਮੂੰਹ ਮਿੱਠਾ ਕਰਾ ਰਿਹਾ ਹੈਗਾ। ਅੱਜ ਹੀ ਸ਼ੇਰੇ ਖੁੱਬਣ ਦੇ ਪਿਤਾ ਵੀ ਆਏ ਹੋਏ ਨੇ, ਵਿੱਕੀ ਗੌਂਡਰ ਦੇ ਪਿੰਡ ਤੋਂ ਵੀ ਉਹਨਾਂ ਦੇ ਰਿਸ਼ਤੇਦਾਰ ਆਏ ਹੋਏ ਨੇਗੇ। ਅਸੀਂ ਗੱਲ ਕਰ ਰਹੇ ਸੀ ਸ਼ੇਰੇ ਖੁੱਬਣ ਦੇ ਪਿਤਾ ਨਾਲ, ਉਹ ਕਹਿੰਦੇ ਕਿ ਅੱਜ ਜਦੋਂ ਮੈਂ ਆਇਆ ਤਾਂ ਦੇਖ ਕੇ ਮੈਨੂੰ ਜੱਫੀ ਪਾ ਲਈ ਕਿ ਇਮੋਸ਼ਨਲ ਹੋ ਗਿਆ, ਕਹਿੰਦੇ ਗੁਰਪ੍ਰੀਤ ਰੋਣ ਲੱਗ ਗਿਆ।
ਨਹੀਂ, ਉਹ ਤਾਂ ਸਾਰਿਆਂ ਦਾ welcome ਕਰਦੇ ਹਾਂ ਅਸੀਂ, ਖੁੱਬਣ ਸਾਹਿਬ ਦਾ ਵੀ ਕਰਦੇ ਹਾਂ, ਗੌਂਡਰ ਦੇ ਪਰਿਵਾਰ ਦਾ ਵੀ ਅਸੀਂ ਕਰਦੇ ਹਾਂ।
ਹੂੰ
ਬਹੁਤ ਹੀ ਮਾੜਾ ਹੋਇਆ, ਚਲੋ ਜੋ ਵੀ ਉਹਨਾਂ ਵਿਚਾਰਿਆਂ ਨਾਲ ਧੱਕਾ ਹੋਇਆ ਜਾਂ ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਦੇਖੀਏ ਵੀ ਉਹਨਾਂ ਦਾ ਜਿਹੜਾ ਇੱਕ ਇੱਕ ਲੜਕਾ ਸੀ ਕਿਸ ਤਰ੍ਹਾਂ ਉਹ।
ਹੂੰ ਹੂੰ ਕਹਿੰਦੇ ਅਸੀਂ ਉਹਨਾਂ ਆਪਦੇ ਪੁੱਤ ਨੂੰ ਵੀ ਸੇਖੋਂ 'ਚੋਂ ਦੇਖਦੇ ਹਾਂ ਕਹਿੰਦੇ।
ਹਾਂਜੀ, ਉਹ ਤਾਂ ਉਹਨਾਂ ਦੀ ਆਪਣੀ ਸੋਚ ਹੈ ਨਾ, ਉਹ ਆਪਦੇ ਪੁੱਤ ਨੂੰ ਇਸ ਦੇ ਵਿੱਚੋਂ ਦੇਖਦੇ ਆ।
ਹੂੰ ਹੂੰ
ਪਰ ਚਲੋ ਜੋ ਪਰਮਾਤਮਾ ਨੇ ਕੀਤਾ ਅਸੀਂ ਉਹਨੂੰ ਮੋੜ ਤਾਂ ਨਹੀਂ ਉਹਨਾਂ ਨੂੰ ਸਕਦੇ, ਪਰ ਅਸੀਂ ਚਲੋ ਫਿਰ ਵੀ ਪਰਿਵਾਰ ਦੇ ਨਾਲ ਖੜ੍ਹੇ ਹਾਂ ਜੀ ਬਿਲਕੁਲ।
ਹੂੰ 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 ਹੁਣ ਅਖੀਰ 'ਤੇ ਲੋਕਾਂ ਨੇ ਇੰਨਾ ਪਿਆਰ ਦੇ ਕੇ ਜਿਤਾਇਆ ਅਤੇ ਜੋ ਲੋਕਾਂ ਦੇ ਕੰਮ ਨੇ, ਜੋ ਲੋਕਾਂ ਦੇ ਮੁੱਦੇ ਨੇ, ਉਹ ਕਰਨ ਦੇ ਲਈ ਹੁਣ ਤੁਸੀਂ ਨਿਕਲ ਰਹੇ ਹੋ ਬਾਹਰ, ਕਿਉਂਕਿ ਸਿਆਸੀ ਹੁਣ ਤੁਸੀਂ ਸਿਆਸੀ ਹੋ ਚੁੱਕੇ ਹੋ, ਸਿਆਸਤ ਦੇ ਵਿੱਚ ਤੁਸੀਂ ਆ ਗਏ ਹੋਗੇ ਔਰ ਲੋਕਾਂ ਦੀਆਂ ਉਮੀਦਾਂ ਬਹੁਤ ਹੁੰਦੀਆਂ, ਪਰ ਅੱਜ ਕੱਲ੍ਹ ਲੋਕ ਸਿਆਸਤਦਾਨਾਂ ਤੋਂ ਵੀ ਬਹੁਤ ਅੱਕੇ ਪਏ ਨੇ।
ਸਿਆਸੀ ਦੀ ਗੱਲ, ਜਿੱਥੇ ਤੁਸੀਂ ਲੋਕਾਂ ਦੀਆਂ ਉਮੀਦਾਂ ਦੀ ਗੱਲ ਕਰਦੇ ਹੋ, ਮੇਰੇ ਪਿਤਾ ਤਕਰੀਬਨ ਤਕਰੀਬਨ ਜਦੋਂ ਤੋਂ ਆਪਣੀ ਸਿਆਸਤ ਚੱਲੀ ਆ ਉਦੋਂ ਤੋਂ ਉਹ ਲੀਡਰੀ 'ਚ ਪਏ ਆ। ਉਹ ਪਹਿਲਾਂ ਬਲਾਕ ਦੇ ਪ੍ਰਧਾਨ ਰਹੇ, ਉਦੋਂ ਤੋਂ ਅਸੀਂ ਲੋਕਾਂ ਦੇ ਨਾਲ ਸਾਡਾ ਵਾਹ ਪਿਆ।
ਹੂੰ
ਅਸੀਂ ਲੋਕ ਕੰਮ ਉਦੋਂ ਤੋਂ ਗਰੀਬ ਲੋਕਾਂ ਦੇ ਜੋ ਵੀ ਆ ਜਾਂਦਾ ਸਾਡੇ ਕੋਲ ਕੋਈ ਕੰਮ ਲੈ ਕੇ, ਜਿੰਨੇ ਕੁ ਜੋਗੇ ਹੁੰਦੇ ਅਸੀਂ ਕਰਾ ਸਕਦੇ ਹਾਂ, ਉਹ ਕਰਾਉਂਦੇ ਰਹੇ, ਮੇਰੇ ਪਿਤਾ ਜੀ ਕਰਾਉਂਦੇ ਰਹੇ ਆ। ਫਿਰ ਹੁਣ ਮੈਂ ਬਲਾਕ ਨਾ ਸੌਰੀ ਮਿਊਨਸੀਪਲ ਕਾਰਪੋਰੇਸ਼ਨ ਦਾ ਮਤਲਬ ਹੈਗਾ MC ਹਾਂ ਉੱਥੇ ਮੁੱਦਕੀ ਦਾ, ਅਤੇ ਮੈਂ ਵੀ ਇਸ ਨੂੰ ਬੀੜੇ ਨੂੰ ਬਾਅਦ 'ਚ ਚੱਕਿਆ ਹੋਇਆ।
ਹੂੰ
ਗੁਰਪ੍ਰੀਤ ਦੇ ਆਉਣ ਤੋਂ ਪਹਿਲਾਂ ਜੋ ਵੀ ਕੰਮ ਕਾਰ ਹੁੰਦੇ ਸੀ ਲੋਕਾਂ ਦੇ ਮੈਂ ਕਰਾਉਂਦਾ ਸੀ।
ਹੂੰ
ਹੁਣ ਉਸ ਤੋਂ ਬਾਅਦ ਮੇਰੇ ਸਿਰੋਂ ਚੱਲ ਥੋੜ੍ਹਾ ਭਾਰ ਹਲਕਾ ਹੋ ਗਿਆ, ਹੁਣ ਗੁਰਪ੍ਰੀਤ ਸੇਖੋਂ ਆਪ ਹੀ ਇਹ ਕੰਮ 'ਤੇ ਲੱਗਿਆ ਹੋਇਆ।
ਹੂੰ
ਅਤੇ ਅਸੀਂ ਇਹ ਪਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਸਾਨੂੰ ਇੰਨਾ ਕੁ ਬਲ ਇਸ ਕੰਮ ਦਾ ਬਖਸ਼ੀ, ਅਸੀਂ ਕਿਸੇ ਕਰਪਟ ਚੀਜ਼ ਵੱਲ ਧਿਆਨ ਨਾ ਦਈਏ।
ਹੂੰ
ਅਸੀਂ ਕੋਈ ਵੀ ਕਿਸੇ ਕਿਸਮ ਦਾ ਕਿਸੇ ਤੋਂ ਪੈਸਾ ਖਾਣ ਦਾ ਜਾਂ ਕੋਈ ਅਸੀਂ ਘਰ ਆਪਦਾ ਘਰ ਭਰਨ ਦਾ ਕੰਮ ਨਾ ਕਰੀਏ।
ਹੂੰ
ਅਸੀਂ ਲੋਕ ਸੇਵਾ ਵਿੱਚ ਸਾਡਾ ਮਤਲਬ ਜਿਹੜਾ ਹੋਵੇ, ਜਿਹੜਾ ਸਾਨੂੰ ਇਹ ਗੈਂਗਸਟਰ ਕਹਿੰਦੇ ਨੇ ਕਈ ਵਾਰ, ਉਹਨਾਂ ਗੱਲਾਂ 'ਤੇ ਮੈਂ ਉਹ ਗੱਲ ਦੀ ਕਹਿਣ ਨੂੰ ਤਿਆਰ ਹਾਂ ਕਿ ਸਾਨੂੰ ਜੇ ਅਸੀਂ ਗੈਂਗਸਟਰ ਹਾਂ ਤਾਂ ਸਾਨੂੰ ਇਹ ਦੇਖੋ, ਜਦੋਂ ਵੀ ਕੋਈ ਲੜਾਈ ਆਪਣੀ ਹੁੰਦੀ ਹੈ ਸਾਨੂੰ ਅੱਗੇ ਕੀਤਾ ਜਾਵੇ, ਅਸੀਂ ਬੇਸ਼ੱਕ ਆਪਦੀ ਹਿੱਕ 'ਚ ਗੋਲੀਆਂ ਦੇਸ਼ ਲਈ ਖਾਵਾਂਗੇ।
ਹੂੰ
ਜੇ ਕੋਈ ਇਨਸਾਨ ਗਰੀਬ ਆ ਉਹਦੇ ਲਈ ਵੀ ਖੜ੍ਹੇ ਹਾਂ ਅਸੀਂ।
ਹੂੰ ਬਹੁਤ ਬਹੁਤ ਧੰਨਵਾਦ ਜੀ।